ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ Facebook page ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਆ ਸਿੰਪਲ ਪਰਨਾ, ਜਿਹੜਾ ਆਪਾਂ ਕਿਵੇਂ ਬੰਨ੍ਹ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਕੇਸਾਂ ਨੂੰ ਕੰਘਾ ਕਰਕੇ ਆਪਣੇ ਖੱਬੀ ਸਾਈਡ ਦੇ ਕੰਨ ਦੇ ਕੋਲ ਸਾਈਡ ਕੋਲ ਜਿਹੜਾ ਆਪਾਂ ਜੂੜਾ ਕਰ ਲੈਣਾ ਹੈ। ਜਿਹੜਾ ਤੁਸੀਂ ਜੂੜਾ ਉਹ ਗੱਠ ਵਾਲਾ ਵੀ ਕਰ ਸਕਦੇ ਹੋ, ਸਿੰਪਲ ਜਿਹੜਾ ਆਪਣਾ ਜੂੜਾ ਉਹ ਵੀ ਕਰ ਸਕਦੇ ਹੋ। ਤੇ ਫਿਰ ਜਿਹੜਾ ਆਪਾਂ ਪਰਨਾ ਲੈਣਾ, ਜਿਹੜੇ ਆਪਣੇ ਪਰਨੇ ਦੀ ਲੈਂਥ 1.5 ਜਾਂ 2 ਮੀਟਰ ਹੈਗੀ ਹੈ। ਤੇ ਫਿਰ ਆਪਾਂ ਜਿਹੜਾ ਪਰਨੇ ਲੈ ਲੈਣਾ ਹੈ। ਪਰਨਾ ਲੈ ਕੇ ਫਿਰ ਜਿਹੜਾ ਇੱਕ ਕਿਨਾਰਾ ਹੁੰਦਾ ਉਹਨੂੰ ਅੰਦਰ ਨੂੰ ਫੋਲਡ ਕਰਕੇ ਉਹਦੀ ਟ੍ਰਾਇੰਗਲ ਪੂਣੀ ਬਣਾ ਲੈਣੀ ਹੈ। ਤੇ ਉਹਦੀ ਟ੍ਰਾਇੰਗਲ ਪੂਣੀ ਬਣਾ ਕੇ ਤੇ ਫਿਰ ਜਿਹੜੇ ਆਪਣੇ ਜਿਹੜੇ ਜਿੱਥੇ ਆਪਾਂ ਪਹਿਲੇ ਲੜ ਲਾਉਣਾ ਉੱਥੇ ਜਿਹੜੇ ਵਾਲ ਹੋਣ, ਕੇਸ ਹੋਣਗੇ ਆਪਣੇ ਬਾਹਰ, ਉਹਨਾਂ ਨੂੰ ਆਪਾਂ ਅੰਦਰ ਕਰਕੇ ਫਿਰ ਜਿਹੜੇ ਆਪਾਂ ਬਰੀਕ ਬਰੀਕ ਵਾਲ ਨੇ ਜਿਹੜੇ ਇਕੱਠੇ ਕਰਨੇ ਹਨ ਉਂਗਲੀ ਤੇ ਅੰਗੂਠੇ ਨਾਲ, ਜਿਹੜੇ ਆਪਣੇ ਵਾਲ ਨੇ ਉਹ ਇਕੱਠੇ ਕਰਕੇ ਤੇ ਲੜ 'ਚ ਚੰਗੀ ਤਰ੍ਹਾਂ ਕੱਸ ਪਾ ਕੇ ਤੇ ਲੜ ਨੂੰ ਖਿੱਚ ਕੇ ਜਿਹੜਾ ਆਪਾਂ ਤੇ ਜਿੰਨੀ ਤੁਸੀਂ ਅੱਖ ਕਵਰ ਕਰਨਾ ਚਾਹੁੰਦੇ ਹੋ ਤੁਸੀਂ ਉਨੀ ਅੱਖ ਕਵਰ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ ਹੈ ਤੇ ਦੋ ਹੀ ਕਿਨਾਰੇ ਇਕੱਠੇ ਕਰ ਲੈਣੇ ਹਨ। ਦੋ ਹੀ ਕਿਨਾਰੇ ਇਕੱਠੇ ਕਰਕੇ ਉੱਤੇ ਜਿਹੜਾ ਲੜ ਨੂੰ ਲੈ ਜਾ ਕੇ ਫਿਰ ਜਿਹੜਾ ਆਪਣੇ ਜਿਹੜਾ ਜਿੱਥੋਂ ਆਪਾਂ ਲੜ ਖਿੱਚਿਆ ਸੀ, ਜਿਹੜਾ ਉੱਤੇ ਲੜ ਬਚ ਜਾਂਦਾ ਉਹਨੂੰ ਆਪਾਂ ਉਸ ਲੜ ਦੇ ਵਿੱਚ ਦੇ ਕੇ ਚਾਰ ਉਂਗਲੀ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਕੇ ਤੇ ਫਿਰ ਉਂਗਲੀ ਤੇ ਅੰਗੂਠੇ ਨਾਲ ਜਿਹੜੇ ਆਪਣੇ ਬਰੀਕ ਬਰੀਕ ਵਾਲ ਨੇ ਇਕੱਠੇ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਜਿੱਥੇ ਆਪਣੇ ਪਹਿਲੇ ਲੜ ਦੇ ਵਾਲ ਮੁੱਕਦੇ ਹੋਣਗੇ ਉੱਥੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਜਿਹੜੇ ਆਪਣੇ ਵਾਲ ਨੇ ਉਹ ਸੰਘਣੇ ਕਰਕੇ ਜਿਹੜਾ ਆਪਣਾ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਜਿਹੜੇ ਤੁਸੀਂ ਵਾਲ ਨੇ ਉਹ ਜਿਹੜੇ ਸੂਈ ਜਾਂ ਬਾਜ ਨਾਲ ਜਾਂ ਸੂਈ ਜਾਂ ਪੱਗ ਨਾਲ ਸੰਘਣੇ ਕਰ ਸਕਦੇ ਹੋ। ਤੇ ਫਿਰ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਫੁੱਲ ਦਬਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰਕੇ ਫਿਰ ਜਿਹੜਾ ਆਪਾਂ ਉੱਤੇ ਲੜ ਛੱਡੇ ਉਹਨੂੰ ਜਿਹੜਾ ਆਪਾਂ ਆਪਣੀ ਜਿਹੜੀ ਉਤਲੀ ਸਾਈਡ ਤੋਂ ਖਿੱਚ ਕੇ ਫਿਰ ਜਿਹੜਾ ਅਗਲਾ ਲੜ ਲਗਾਉਣਾ, ਦੋ ਹੀ ਇਕੱਠੇ ਜਿਹੜੇ ਕਿਨਾਰੇ ਨੇ ਇਕੱਠੇ ਕਰਕੇ ਚਾਰੋਂ ਉਂਗਲੀਆਂ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਕੇ ਉੱਤੇ ਜਿਹੜਾ ਆਪਾਂ ਲੜ ਬਣਾ ਕੇ ਫਿਰ ਉਹ ਥੱਲੇ ਉਂਗਲੀ ਤੇ ਅੰਗੂਠੇ ਨਾਲ ਜਿਹੜੇ ਆਪਣੇ ਵਾਲ ਨੇ ਉਹ ਇਕੱਠੇ ਕਰ ਲੈਣੇ ਹਨ। ਉਹ ਇਕੱਠੇ ਕਰਕੇ ਤੇ ਫਿਰ ਜਿਹੜੇ ਆਪਣੇ ਜਿੱਥੇ ਆਪਣੇ ਪਹਿਲੇ ਲੜ ਦੇ ਵਾਲ ਮੁੱਕਦੇ ਹੋਣਗੇ ਉੱਥੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਜਿਹੜਾ ਉੱਤੇ ਲੜ ਛੱਡਿਆ ਸੀ ਤੇ ਉਹਨੂੰ ਖਿੱਚਿਆ ਜਿਹੜਾ ਉਸ ਨਾਲ ਜਿਹੜਾ ਆਪਾਂ ਸਿਰੋਂ ਕਵਰ ਕਰਕੇ ਤੇ ਲੜ ਦੇ ਅੰਦਰ ਦੇ ਕੇ ਜਿਹੜਾ ਆਪਾਂ ਸਿਰੋਂ ਜਿਹੜਾ ਕਵਰ ਕਰ ਲੈਣਾ ਹੈ।
ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਲੜ ਨੂੰ ਉੱਤੋਂ ਸੈੱਟ ਕਰ ਲੈਣਾ ਹੈ। ਉਸ ਲੜ ਵਿੱਚ ਵੀ ਆਪਾਂ ਬਰੀਕ ਜਿਹੇ ਬਰੀਕ ਵਲ ਪਾ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਤੇ ਜਿਹੜੀ ਸ਼ੇਪ ਆ ਉਹ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਤੇ ਸੈੱਟ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਕੀ ਪਰਨੇ ਦੀ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜਾ ਆਪਾਂ ਅਗਲਾ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ, ਜਿਵੇਂ ਆਪਾਂ ਆਪਣਾ ਜਿਹੜਾ ਪੱਗ ਦਾ ਆਖਰੀ ਲੜ ਹੁੰਦਾ ਹੈ, ਉਸੇ ਤਰੀਕੇ ਨਾਲ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਉਸ ਵਿੱਚ ਥੋੜ੍ਹੇ ਵਲ ਪਾ ਕੇ ਤੇ ਜਿੰਨਾ ਆਪਾਂ ਪਹਿਲੇ ਜਿਹੜਾ ਅੱਖ ਤੇ ਕਵਰ ਕਰੇ ਰੱਖੇ ਸੀ, ਓਨਾ ਆਪਾਂ ਕਲਗੀ ਲੜ ਅੱਖ ਤੇ ਰੱਖ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਆਪਣੀ ਜਿਹੜੀ ਸ਼ੇਪ ਉਹ ਸੈੱਟ ਕਰਕੇ ਜਿਹੜਾ ਆਪਾਂ ਨੱਕ ਦੀ ਹੀ ਸੈੱਟ ਕਰਕੇ ਤੇ ਲੜ ਨੂੰ ਉੱਤੇ ਦੱਬ ਦੇਣਾ ਹੈ। ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਤੇ ਜਿਹੜੀ ਸ਼ੇਪ ਉਹ ਆਪਾਂ ਸੈੱਟ ਕਰ ਲੈਣੀ ਹੈ। ਤੇ ਜਲਦੀ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।